ਨਹੀਂ ਪੈਦਾ ਕਰ ਸਕੇ, ਪਰ ਹੁਣ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਫਾਇਦੇ ਦੇ ਲਈ ਜਿਹੜਾ ਬੀਜੇਪੀ ਪਾਰਟੀ ਨੇ ਅਭਿਆਨ ਸ਼ੁਰੂ ਕੀਤਾ ਹੈ, ਪਿੰਡ ਪਿੰਡ ਦੇ ਵਿੱਚ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਸੈਂਟਰ ਤੋਂ, ਉਹਨਾਂ ਦੇ ਜਿਹਨਾਂ ਨੂੰ
ਜ਼ਿਲ੍ਹਾ ਪ੍ਰਧਾਨ ਵਿਕਾਸ ਜੀ ਇੱਥੋਂ ਦੀ ਨਦਾਰਦ ਹੈ, ਅੱਜ ਆਏ ਨਹੀਂ ਇੱਥੇ।
ਇਹ ਤੁਸੀਂ ਉਹਨਾਂ ਨੂੰ ਪੁੱਛੋ।
ਬਾਹਰ ਗਏ ਪਏ ਆ ਜੀ।
ਤੇ ਮੈਨੂੰ ਤਾਂ ਪਤਾ ਨਹੀਂ, ਅਸੀਂ ਸੱਦੇ ਤੇ ਆਏ ਹਾਂ, ਮੇਰਾ ਤਾਂ ਕੋਈ ਅਹੁਦਾ ਵੀ ਹੈ ਨਹੀਂ, ਮੈਂ ਤਾਂ ਭਾਜਪਾ।
ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ, ਉਸ ਦੇ ਜਵਾਬ ਦੇ ਵਿੱਚ ਸੈਨਾ ਨੇ ਅੱਤਵਾਦੀਆਂ ਦੇ ਕਈ ਟਿਕਾਣੇ ਜਿਹੜੇ ਸੀ ਉਹ ਤਬਾਹ ਕਰਤੇ। Operation Sindoor ਦੇ ਸਨਮਾਨ, ਆਰਮੀ ਦੇ ਸਨਮਾਨ ਦੇ ਵਿੱਚ ਅੱਜ ਕਿਸਾਨ ਤਿਰੰਗਾ ਯਾਤਰਾ ਕੀਤੀ ਜਾ ਰਹੀ ਹੈ।
ਸਾਰੇ ਦੇਸ਼ ਦੇ ਵਿੱਚ ਪਹਿਲੇ ਅਫਸੋਸ ਹੋਇਆ ਕਿ ਨਿਹੱਥੇ ਜਿਹੜੇ ਟੂਰਿਸਟ ਪਹਿਲਗਾਮ ਗਏ ਹੋਏ ਸੀ, ਉੱਥੇ ਇਹਨਾਂ ਨੇ ਉਹਨਾਂ ਦੇ ਜਿਹੜਾ ਹਮਲਾ ਕਰਕੇ ਉਹਨਾਂ ਦੇ ਅੱਤਵਾਦੀਆਂ ਦੇ ਅੱਡਿਆਂ ਤੇ, ਔਰ ਇਹ ਸਾਬਤ ਕਰਤਾ, ਕਿਉਂਕਿ ਬਹੁਤ ਸਾਲਾਂ ਤੋਂ ਅਸੀਂ ਇਹ ਕਹਿੰਦੇ ਆਏ ਹਾਂ ਸਾਰੀ ਦੁਨੀਆ ਨੂੰ ਕਿ ਪਾਕਿਸਤਾਨ ਨੇ ਆਪਣੀ ਧਰਤੀ ਦੇ ਉੱਤੇ ਅੱਤਵਾਦੀਆਂ ਨੂੰ ਪਲਣ ਦਿੱਤਾ ਹੈ। ਪਹਿਲੇ ਓਬਾਮਾ ਨੇ ਸਾਬਤ ਕਰਤਾ ਜਾਂ ਬੁਸ਼ ਨੇ, ਜਦ ਓਸਾਮਾ ਬਿਨ ਲਾਦਨ ਨੂੰ ਮਾਰਿਆ, ਔਰ ਅਸੀਂ ਉਹਦੇ ਬਾਅਦ ਕਹੀ ਗਏ ਕਿ ਸਾਡੇ ਉੱਤੇ ਹਮਲਾ ਹੋ ਰਿਹਾ, ਪਰ ਹੁਣ ਉਹਦਾ ਸਹੀ ਜਵਾਬ ਇਹਨਾਂ ਨੂੰ ਮਿਲਿਆ।
ਜੀ, ਜਦੋਂ ਅਟੈਕ ਵੀ ਹੋਇਆ ਸੀ ਪਹਿਲਗਾਮ ਦੇ ਵਿੱਚ।
ਮੇਰੇ ਖਿਆਲ 'ਚ ਇਸ ਤੋਂ ਬੁਰੀ ਕੋਈ ਗੱਲ ਹੈ ਨਹੀਂ, ਪਰ ਮੈਂ ਦੇਖਿਆ ਕਿ ਜਿਹੜੇ ਅੱਤਵਾਦੀ ਹੁੰਦੇ ਨਾ, ਇਹਨਾਂ ਦਾ ਨਾ ਕੋਈ ਧਰਮ ਨਾ ਕੁਛ, ਇਨਸਾਨੀਅਤ ਹੀ ਨਹੀਂ ਹੈ ਇਹਨਾਂ 'ਚ।
ਜੀ।
ਮਤਲਬ 27 ਦੀਆਂ ਹੁਣ ਚੋਣਾਂ ਦੇ ਵਿੱਚ ਕੀ ਉਮੀਦ ਹੈਗੀ ਹੈ?
ਪੂਰੀ ਉਮੀਦ ਹੈ। ਬੀਜੇਪੀ ਪਾਰਟੀ ਬਹੁਤ ਜ਼ਿਆਦਾ ਕੰਮ ਕਰ ਰਹੀ ਹੈ, ਯਤਨ ਕਰ ਰਹੀ ਹੈ। ਇੰਨੇ ਸਾਲ ਭਾਈਵਾਲ ਅਕਾਲੀ।
ਜੈ ਜਵਾਨ ਜੈ ਕਿਸਾਨ। ਤੇ ਪੂਰੇ ਦੇਸ਼ ਨੇ ਜਦੋਂ ਤਿਰੰਗਾ ਚੱਕ ਕੇ ਪੈਦਲ ਯਾਤਰਾ ਕਰਕੇ ਉਹਨਾਂ ਨੂੰ ਸਨਮਾਨ ਦਿੱਤਾ ਜਵਾਨਾਂ ਨੂੰ, ਕਿਸਾਨਾਂ ਦਾ ਵੀ ਨਿੱਜੀ ਤੌਰ ਤੇ ਫਰਜ਼ ਬਣਦਾ ਸੀ ਕਿ ਅਸੀਂ ਅੱਜ ਉਹ ਫਰਜ਼ ਦੀ ਅਦਾਇਗੀ ਕਰ ਰਹੇ ਹਾਂ। ਆਪਣੇ ਦੇਸ਼ ਦੇ ਜਵਾਨਾਂ ਨੂੰ ਪੰਜਾਬ ਦੇ ਔਰ ਦੇਸ਼ ਦੇ ਕਿਸਾਨਾਂ ਵੱਲੋਂ ਸਮਰਪਿਤ ਹੋ ਕੇ ਆਪਣੀ ਭਾਵਨਾ ਦਾ ਇਜ਼ਹਾਰ ਕਰ ਰਹੇ ਹਾਂ। ਦੇਸ਼ ਦੇ ਵਿੱਚ ਅਸੀਂ ਕਿਸਾਨ ਤਿਰੰਗਾ ਮਾਰਚ ਅੱਜ ਘਨੌਰ ਤੋਂ ਕੱਢ ਰਹੇ ਹਾਂ। ਇਹ ਸਮੁੱਚੇ ਕਿਸਾਨਾਂ ਵੱਲੋਂ ਦੇਸ਼ ਦੇ ਜਵਾਨਾਂ ਨੂੰ ਸਮਰਪਿਤ ਭਾਵਨਾ ਦੇ ਨਾਲ ਅਸੀਂ ਇਜ਼ਹਾਰ ਕਰ ਰਹੇ ਹਾਂ ਆਪਣੀ ਭਾਵਨਾ ਦਾ। ਸੋ ਮਹਾਰਾਣੀ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਤਾ। ਮਹਾਰਾਣੀ ਸਾਹਿਬ ਝੰਡੀ ਦੇਣਗੇ ਅੱਜ ਦੇ ਇਸ ਯਾਤਰਾ ਨੂੰ। ਤੇ ਸਮੁੱਚੇ ਹਲਕੇ ਤੋਂ ਹੀ ਆਏ ਨੇ ਟਰੈਕਟਰ, ਇੱਕ ਵੀ ਟਰੈਕਟਰ ਹਲਕੇ ਤੋਂ ਬਾਹਰਲਾ ਨੀਗਾ, ਸਮੁੱਚੇ ਟਰੈਕਟਰ ਆਪਣੇ ਘਨੌਰ ਹਲਕੇ ਦੇ। ਇਹ ਯਾਤਰਾ ਸ਼ੁਰੂ ਹੋਈ ਹੈ, ਮੈਂ ਸਮਝਦਾ ਕਿ ਪੂਰੇ ਦੇਸ਼ ਵੱਲੋਂ, ਪੂਰੇ ਦੇਸ਼ ਦੀ ਇਹ ਅਗਵਾਈ ਕਰ ਰਹੀ ਹੈ ਅੱਜ ਦੀ ਕਿਸਾਨ ਯਾਤਰਾ। ਤੋਂ ਮੈਂ ਆਪਣੇ ਦੇਸ਼ ਦੇ ਜਵਾਨ ਵੀਰਾਂ ਨੂੰ ਸਲੂਟ ਕਰਦਾ ਐਜ ਏ ਕਿਸਾਨ ਹੋਣ ਦੇ ਨਾਤੇ। ਅੱਜ ਦੀ ਜੋ ਰੈਲੀ ਹੈ, ਇਹ ਵੀ ਦੇਸ਼ ਦਾ ਸਨਮਾਨ ਹੈ, ਦੇਸ਼ ਦੇ ਜਵਾਨਾਂ ਨੂੰ ਇਹ ਸਲਾਮ ਕਰ ਰਹੀ ਹੈ ਅੱਜ ਦੀ।
ਪ੍ਰਧਾਨ ਜੀ, ਤਿਰੰਗਾ ਯਾਤਰਾ ਕਿੱਥੋਂ ਸ਼ੁਰੂ ਹੋਈ, ਕਿੱਥੇ ਖਤਮ ਹੋਈ?
ਇਹ ਅੱਜ ਦੀ ਘਨੌਰ ਤੋਂ, ਅਨਾਜ ਮੰਡੀ ਘਨੌਰ ਤੋਂ, ਹਲਕੇ ਤੋਂ ਸ਼ੁਰੂ ਹੋਈ ਹੈ ਤੇ ਸ਼ੰਭੂ ਤੱਕ ਜਾਏ।